ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਪਿੰਡ ਧੌਲਰਾਂ ਦੀ ਜ਼ਮੀਨ ਆ ਜੋ ਇੱਥੇ ਗੁਰਦੁਆਰਾ ਜੰਡ ਸਾਹਿਬ ਦੇ ਕੋਲ ਇੱਥੇ ਰੁਚਿਕਾ ਪੇਪਰ ਮਿੱਲ ਜੋ ਲੱਗਣ ਜਾ ਰਹੀ ਆ, ਪਿਛਲੇ 7 ਸਾਲਾਂ ਤੋਂ ਇਹਦਾ ਵਿਰੋਧ ਚੱਲ ਰਿਹਾ ਇਲਾਕੇ ਵੱਲੋਂ। ਸਾਨੂੰ ਹੁਣ ਪਤਾ ਲੱਗਿਆ ਵੀ ਇਹਦਾ ਅੰਦਰੋਂ ਕਿਤੇ ਕੰਮ ਚੱਲ ਰਿਹਾ ਮਿੱਲ ਦਾ। ਇਸ ਸੰਬੰਧ ਵਿੱਚ ਇਲਾਕੇ ਨੂੰ ਕਾਲ ਕੀਤੀ ਸੀ, 10 ਮਿੰਟ ਦੇ ਵਿੱਚ ਜਦੇ ਸਾਰਾ ਇਲਾਕਾ ਇਕੱਠਾ ਹੋ ਗਿਆ। ਮੈਂ ਭਾਰਤੀ ਕਿਸਾਨ ਯੂਨੀਅਨ ਖੋਸਾ ਸੂਬਾ ਮੀਤ ਪ੍ਰਧਾਨ ਜੁਝਾਰ ਸਿੰਘ, ਮੇਰੇ ਨਾਲ ਜਸਪ੍ਰੀਤ ਸਿੰਘ ਜ਼ਿਲ੍ਹਾ ਪ੍ਰਧਾਨ, ਪ੍ਰਵਿੰਦਰ ਸਿੰਘ ਜ਼ਿਲ੍ਹਾ ਜਨਰਲ ਸਕੱਤਰ, ਹੋਰ ਸਾਰੇ ਸਾਡੇ ਮੈਂਬਰ, ਇਲਾਕਾ ਇੱਥੇ ਇਕੱਠਾ ਹੋਇਆ। ਅਸੀਂ ਮੇਨ ਮਿੱਲ ਮਾਲਕਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਇੱਥੇ ਇਲਾਕਾ ਸਾਰਾ ਇਸ ਚੀਜ਼ ਦਾ ਵਿਰੋਧ ਕਰਦਾ ਆ। ਕੱਲ੍ਹ ਨੂੰ ਤੁਸੀਂ ਇਹ ਨਾ ਕਹੋ ਸਾਡਾ ਪੈਸਾ ਖਰਾਬ ਹੋ ਗਿਆ, ਅਸੀਂ ਇੰਨਾ ਪੈਸਾ ਲਾਇਆ ਸੀ, ਸਾਨੂੰ ਪਹਿਲਾਂ ਪਤਾ ਨਹੀਂ ਸੀ। ਅਸੀਂ ਸ਼ੁਰੂ ਤੋਂ ਹੀ ਵਿਰੋਧ ਕਰਦੇ ਆ ਰਹੇ, ਕਿਉਂਕਿ ਜਿਹੜਾ ਇੱਥੇ ਪਾਣੀ ਦਾ ਲੈਵਲ ਆ ਇਹ 7-8 ਫੁੱਟ ਤੋਂ ਲੈ ਕੇ 10-11 ਫੁੱਟ ਤੱਕ ਇੱਥੇ ਲੈਵਲ ਆ। ਸਾਰੇ ਇਲਾਕੇ ਦਾ ਪਾਣੀ ਖਰਾਬ ਹੋ ਜਾਣਾ, ਕਿਉਂਕਿ ਤੁਹਾਡੀ ਜਿਹੜੀ ਰੁਚਿਕਾ ਮਿੱਲ ਤੁਹਾਡੀ ਕਾਲੇ ਅੰਬ ਲੱਗੀ ਹੋਈ ਆ, ਉੱਥੇ ਵੀ ਤੁਹਾਨੂੰ ਜੁਰਮਾਨਾ ਹੋਇਆ, ਉੱਥੇ ਵੀ ਤੁਸੀਂ ਇਲਾਕੇ ਦਾ ਪਾਣੀ ਸਾਰਾ ਖਰਾਬ ਕਰਤਾ। ਇਹਦੇ ਨਾਲ ਕਾਲਾ ਪੀਲੀਆ, ਹੈਪੀਟਾਈਟਸ, ਹੋਰ ਕਿੰਨੇ ਤਰ੍ਹਾਂ ਦੀਆਂ ਬਿਮਾਰੀਆਂ, ਫਿਰ ਵਾਤਾਵਰਨ ਪਾਣੀ ਦਾ ਖਰਾਬ ਹੋਣਾ ਅਤੇ ਉੱਦਾਂ ਵੀ ਇਹਦੇ ਨਾਲ ਪ੍ਰਦੂਸ਼ਣ ਬਹੁਤ ਫੈਲਦਾ। ਇਹਦੇ ਕਰਕੇ ਇਲਾਕੇ ਦੀ ਮੰਗ ਆ, ਇਹ ਵਾਹੀਯੋਗ ਜ਼ਮੀਨ ਆ, ਇਹ ਕੋਈ ਬੰਜਰ ਜ਼ਮੀਨ ਨਹੀਂ ਹੈਗੀ ਜਿਹੜੀ ਫੈਕਟਰੀ ਇੱਥੇ ਤੁਸੀਂ ਲਾ ਸਕਦੇ ਹੋ। ਸੋ ਬੇਨਤੀ ਆ ਸਾਡੀ ਇਲਾਕੇ ਵੱਲੋਂ, ਯੂਨੀਅਨ ਵੱਲੋਂ, ਤੁਸੀਂ ਹੁਣੇ ਇਸ ਕੰਮ ਨੂੰ ਬੰਦ ਕਰਾ ਦਿਓ, ਫਿਰ ਨਹੀਂ ਤੁਹਾਨੂੰ ਇਹਦਾ ਨੁਕਸਾਨ ਝੱਲਣਾ ਪੈਣਾ। ਹੁਣ ਸਰਦਾਰ ਜਸਪ੍ਰੀਤ ਸਿੰਘ ਜ਼ਿਲ੍ਹਾ ਪ੍ਰਧਾਨ ਦੋ ਗੱਲਾਂ ਰੱਖਣਗੇ।
ਜਿੱਕਣਾ ਜੁਝਾਰ ਸਿੰਘ ਨੇ ਦੱਸਿਆ, ਅੱਜ ਅਸੀਂ ਸਾਰੇ ਆਹ ਜਿਹੜਾ ਰੁਚਿਕਾ ਪੇਪਰ ਮਿੱਲ ਅੱਜ ਤੋਂ 7 ਸਾਲ ਪਹਿਲਾਂ ਇਹਨਾਂ ਨੇ ਨੀਂਹ ਰੱਖੀ ਸੀ ਪੇਪਰ ਮਿੱਲ ਦੀ, ਜਿਹੜਾ ਬਹੁਤ ਵੱਡਾ ਪੇਪਰ ਮਿੱਲ ਆ। ਆਹ ਨਾਰੇ ਜਿਹੜੀ ਸਰਹੰਦ ਕੈਨਲ ਆਪਣੇ ਚੱਲਦੀ ਹੈ, ਇਹ ਤੋਂ ਪਾਣੀ ਲਿਆ ਜਾਣਾ। ਨਾਲ ਹੀ ਜਿਹੜਾ ਬੁੱਢਾ ਨਾਲਾ, ਇਹਦੇ ਵਿੱਚ ਇਹ ਆਊਟਪੁੱਟ ਆ ਪਾਣੀ ਦੀ, ਕੈਮੀਕਲ ਵਾਲਾ ਪਾਣੀ ਜਿਹੜਾ ਇਹਨਾਂ ਨੇ ਸੁੱਟਣਾ, ਕਿਉਂਕਿ ਇਹਦੇ ਨਾਲ ਇਹ ਜਿਹੜੀ ਧੌਲਰਾਂ ਜਿੰਦੀ 22 ਕਿੱਲੇ ਜ਼ਮੀਨ ਜਿਹੜੀ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਸਰਕਾਰ ਨੇ ਡੀਸੀ ਦੇ ਹੁਕਮ ਕਰਕੇ, ਡੀਸੀ ਨੇ ਆਪ ਆ ਕੇ ਇਹ ਪੰਚਾਇਤ ਤੋਂ ਇਹਨੂੰ ਪੇਪਰ ਮਿਲ ਨੂੰ ਦਵਾਈ ਆ ਬਹੁਤ ਚੋਰੀ ਛੁਪ ਕੇ। ਉਹਦਾ ਵੀ ਉਦੋਂ ਅਸੀਂ ਵਿਰੋਧ ਕੀਤਾ ਸੀਗਾ, ਪਰ ਅਸੀਂ ਹੁਣ ਦੁਬਾਰਾ ਪੰਜਾਬ ਸਰਕਾਰ ਨੂੰ ਵੀ ਵਾਰਨਿੰਗ ਦਿੰਦੇ ਆ ਤੇ ਜਿਹੜੇ ਇਹਨਾਂ ਦੇ ਪੇਪਰ ਮਿਲ ਦੇ ਮਾਲਕ ਆ ਉਹਨਾਂ ਨੂੰ ਵੀ ਕਹਿੰਦੇ ਆ ਵੀ ਅਸੀਂ ਇਹ ਕਦੇ ਵੀ ਇਹ ਗੱਲ ਨੂੰ ਨਹੀਂ ਹਜਮ ਕਰਾਂਗੇ ਵੀ ਇੱਥੇ ਤੁਸੀਂ ਪੇਪਰ ਮਿਲ ਲਾਓ, ਨਾ ਅਸੀਂ ਲੱਗਣ ਦੇਣੀ ਆ, ਕਿਉਂਕਿ ਇੱਥੇ ਹਰ ਤਰ੍ਹਾਂ ਦਾ ਜੰਗਲੀ ਜੀਵ ਰਹਿੰਦਾ, ਉਹਨੂੰ ਬਹੁਤ ਖਤਰਾ ਹੈ। ਤੇ ਆਮ ਜੇ ਦੇਖਿਆ ਜਾਂਦਾ ਇੱਥੇ ਜਿਹੜਾ ਵਾਟਰ ਲੈਵਲ ਆ ਉਹ 7 ਤੋਂ 10 ਫੁੱਟ, 11 ਫੁੱਟ, 12 ਫੁੱਟ ਤੱਕ ਆ, ਕਿਉਂਕਿ ਜਦੋਂ ਇਹਨਾਂ ਨੇ ਕੈਮੀਕਲ ਪਾਣੀ ਪਾਉਣਾ ਤਾਂ ਸਾਡੀ ਸਾਰੀ ਧਰਤੀ ਦਾ ਇਹ ਜੰਡ ਸਾਹਿਬ ਦਾ ਏਰੀਆ ਜਿਹੜਾ ਬੇਟ ਏਰੀਆ, ਇਹਨੂੰ ਬਿਲਕੁਲ ਇਹ ਖਰਾਬ ਕਰ ਦੇਣਗੇ। ਇਹ ਪੇਪਰ ਮਿਲ ਨਹੀਂ, ਇਹ ਇੱਕ ਇਹਨੂੰ ਕਹੀਏ ਵੀ ਇੱਕ ਬਿਮਾਰੀ ਦਾ ਘਰ ਲਾ ਰਹੇ ਆ। ਸੋ ਸਾਡੀ ਬੇਨਤੀ ਆ ਪੇਪਰ ਮਿਲ ਵਾਲਿਆਂ ਨੇ ਦੁਬਾਰਾ ਸਰਕਾਰ ਨੂੰ ਵੀ, ਜੇ ਇਹ ਲੱਗਣ ਦੇ ਇਹਨਾਂ ਨੇ ਚਾਲੂ ਕਰਨ ਦੀ ਕੋਸ਼ਿਸ਼ ਕਰੀ ਤਾਂ ਅਸੀਂ ਵੱਡੇ ਪੱਧਰ ਤੇ ਪੰਜਾਬ ਲੈਵਲ ਤੇ ਇਹਦਾ ਵਿਰੋਧ ਕਰਾਂਗੇ, ਅਸੀਂ ਬਿਲਕੁਲ ਨਹੀਂ ਲੱਗਣ ਦੇਵਾਂਗੇ। ਸੋ ਮੇਰੀ ਦੁਬਾਰਾ ਸਾਰੇ ਏਰੀਏ ਨੂੰ ਬੇਨਤੀ ਹੈ ਵੀ ਜਦੋਂ ਵੀ ਕਾਲ ਆਉਂਦੀ ਆ ਤਾਂ ਵੱਧ ਤੋਂ ਵੱਧ ਪਹੁੰਚਣ ਦੀ ਕੋਸ਼ਿਸ਼ ਕਰੀਏ।